ਕਿਹੜਾ ਇਲਾਕਾ ਵਾ?
ਵੇਖੋ ਜੀ, ਇਹ ਨੀਵੀਂ ਅਬਾਦੀ ਕਿਸ਼ਨਕੋਟ ਥਾਣਾ ਇਸਲਾਮਾਬਾਦ ਦਾ ਇਲਾਕਾ ਵਾ। ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ। ਮੈਂ ਮੌਕੇ ਤੇ ਪਹੁੰਚਿਆ ਵਾਂ। ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੌਣ ਇਹ ਮੁੰਡੇ ਆਪਣਾ ਸਰ? ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ, ਕੀ ਮਾਰ ਕੇ ਗਏ ਨੇ?
ਦੇਖੋ, ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਰਿਆ ਕੀ ਉਰੇ? ਜਿਹੜੀ ਮੌਤ ਹੋ ਗਈ ਮੁੰਡੇ ਦੀ, ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ 38 ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ ਜਾਣਗੇ।
ਸਰ, ਪਤਾ ਲੱਗ ਸਕਿਆ ਕਿਸ ਹਥਿਆਰ ਨਾਲ ਵਾਰ ਹੋਇਆ ਹੈ, ਗੋਲੀ ਚੱਲੀ ਹੈ ਜਾਂ ਕਿਸੇ ਤੇਜ਼ਧਾਰ ਹਥਿਆਰ ਨਾਲ?
ਨਹੀਂ, ਕੋਈ ਗੋਲੀ ਨਹੀਂ ਚੱਲੀ। ਤੇਜ਼ਧਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ। ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਹੈ।
ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਤੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ। ਠੀਕ ਹੈ।
ਇਨਸਾਫ ਮਿਲਣਾ ਚਾਹੀਦਾ ਹੈ, ਜੋ ਵੀ ਵਿਕਾਸਦੀਪ ਸ਼ਰਮਾ, ਮੈਂ ਤਾਂ ਮੁੰਡੇ ਦਾ ਜੀਜਾ, ਜੋ ਵੀ ਤੁਹਾਡੇ ਸਾਹਮਣੇ ਜੋ ਦੱਸਤਾ ਉਹਨਾਂ ਨੇ ਜੋ ਕਾਰਵਾਈ ਹੋਈ ਹੈ।
ਇਨਸਾ ਮੇਰੇ ਜੀਜਾ ਜੀ ਹੈ।
ਅਸੀਂ ਤੇ ਚਾਹੁੰਦੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਸਾਨੂੰ ਇਹੋ ਹੀ ਚਾਹੀਦਾ, ਜੋ ਜੋ ਕਾਰਵਾਈ ਬਣਦੀ ਕਰੇ।
ਲੱਗਦਾ ਨਹੀਂ ਦਿਨ ਦਿਹਾੜੇ ਕਤਲ ਕਰਨਾ?
ਤੇ ਦੇਖੋ ਜੀ, ਇਹ ਹੈ ਤੇ ਨਜਾਇਜ਼ ਹੀ ਹੈ ਨਾ, ਤੇ ਸਰਕਾਰਾਂ ਨੂੰ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ।
ਕਿੰਨੀ ਮੁੰਡੇ ਦੀ ਉਮਰ ਸੀ?
39 ਸਾਲ ਦੀ ਉਮਰ ਸੀ।
39 ਸਾਲ ਉਮਰ ਹੈ।
ਵਿਆਹ ਹੋਇਆ ਸੀ ਉਹਦਾ?
ਹਾਂਜੀ।
ਕਿੰਨੇ ਬੱਚੇ ਉਹਦੇ?
ਇੱਕ ਕੁੜੀ ਹੈ ਜੀ, ਕੁੜੀ ਹੈ।
ਇੱਕ ਗੁੜੀਆ ਉਹਦੀ 1.5 ਸਾਲ ਦੀ।
ਭਾਈ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਜੀ?
ਹਾਂਜੀ, ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ।
ਸਜ਼ਾ ਕਾਨੂੰਨ ਦੀ ਜੋ
ਜੇ ਕਾਨੂੰਨ
ਫਾਂਸੀ ਚਾਹੀਦੀ, ਫਾਂਸੀ, ਫਾਂਸੀ ਚਾਹੀਦੀ ਇਹਨਾਂ ਨੂੰ, ਪਿਓ ਪੁੱਤਰਾਂ ਦੋਨਾਂ ਨੂੰ। ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਅੱਗੋਂ ਬਣ ਗਏ ਤੇ ਖਾੜਕੂ।
ਉਹਨਾਂ ਦੇ ਘਰ ਦੇ
ਹੋਇਆ ਕੀ ਹੈ? ਕੌਣ ਤੁਹਾਡੇ ਕੀ ਲੱਗਦੇ, ਕੀ ਗੱਲ ਹੋਈ?
ਮੈਂ ਉਹਦੀ ਚਾਚੀ ਆ ਜੀ, ਸਾਡਾ ਪੁੱਤਰ ਹੈ।
ਕੀ ਨਾਮ ਆ?
ਉਮਰ 30 32 ਸਾਲ ਦੀ ਸਾਰੀ, ਵਿੱਕੀ ਨਾਮ ਜੇ ਉਹਦਾ। ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫੇਰ ਸਾਨੂੰ ਠੰਡ ਪਏਗੀ।
ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਜੀ?
ਇਹ ਨੀਵੀਂ ਆਬਾਦੀ ਕਿਸ਼ਨ ਕੋਟ ਆ ਜੀ।
ਇਹ ਇਸਲਾਮਾਬਾਦ, ਨੀਵੀਂ ਅਬਾਦੀ, ਕਿਸ਼ਨਕੋਟ, 6 ਨੰਬਰ ਗਲੀ।
ਇਹ ਕੌਣ ਲੋਕ ਨੇ ਜਿਨ੍ਹਾਂ ਵੱਲੋਂ ਇਹ
ਇਹ ਕੌਣ ਗੁਆਂਢੀ ਹੈ? ਗੁਆਂਢੀ ਹੈ ਸਾਡੇ, ਕੁਛ ਗੁਆਂਢੀਆਂ ਵੱਲੋਂ ਹੋਇਆ ਕਤਲ।
ਕਿੰਨੇ ਕੁ ਵਜੇ ਟਾਈਮ ਸੀ ਜਦੋਂ?
ਇਹ 3:30 ਵਜੇ ਦਾ ਟਾਈਮ ਹੈ ਜੀ।
ਵਜ੍ਹਾ ਕੀ?
ਵਜ੍ਹਾ ਇਹੋ ਹੀ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ, ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਗੇਟ ਬੰਦ ਕਰਕੇ ਵੱਢਿਆ।
ਆਪਣਾ ਘਰ ਦੇ ਅੰਦਰ ਵੜ ਕੇ ਹੀ ਬੰਦੇ ਨੂੰ ਮਾਰ ਦਿੱਤਾ ਗਿਆ ਵਾ। ਇੱਕ ਬੰਦਿਆਂ ਵੱਲੋਂ ਤਿੰਨ ਚਾਰ ਬੰਦਿਆਂ ਨੂੰ, ਇੱਕੋ ਬੰਦੇ ਨੂੰ। ਰਾਤ ਵੈਸ਼ਨੋ ਦੇਵੀ ਗਿਆ ਸੀ। ਆਪਣਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ, ਜਿਵੇਂ ਕਿ ਇੱਕ ਬੰਦਾ ਹੁਣੇ ਲੈ ਗਈ ਹੈ ਪੁਲਿਸ ਗ੍ਰਿਫਤਾਰ ਕਰਕੇ, ਇਸ ਬੰਦੇ ਨੇ ਮਾਰਿਆ, ਜੋ ਕਿ ਮਹੱਲੇ ਵਾਲੇ ਸਾਰੇ ਆਪਣਾ
ਮੀਡੀਆ ਕਰ, ਮੀਡੀਆ ਕਰ, ਪੁਲਿਸ ਵਾਲੇ ਨੇ ਭਜਾਤਾ ਮੁਜਰਮ ਨੂੰ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੁਜਰਮ ਨੂੰ ਬਾਹਰ ਕੱਢਿਆ, ਦਵਾ ਦਵ ਗੱਡੀ ਤੇ ਬਿਠਾਇਆ ਤੇ ਸ਼ੂ ਕਰਕੇ ਲੈ ਗਏ ਨੇ।
ਨਾਲ ਮੁੰਡੇ ਨੂੰ ਕੌਣ ਭਜਾ
ਮੁੰਡੇ ਨੂੰ ਵੀ ਭਜਾਤਾ ਇਹਨਾਂ ਨੇ।
ਹੋਰ ਕਿੰਨੇ ਕਿੰਨੇ ਕੀ ਨਾਮ ਬੰਦਾ ਜਿਹਦੀ ਮੌਤ ਹੋਈ ਹੈ?